ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਤਰ੍ਹਾਂ HDFC ਵੱਲੋਂ ਇਸ ਤਰ੍ਹਾਂ ਸਪੋਰਟਸ ਦਾ ਗੇਮਾਂ ਕਰਵਾਉਂਦੇ ਨੂੰ? ਇਹ ਤੇ ਅੰਮ੍ਰਿਤਸਰ ਵਿੱਚ ਪਹਿਲੀ ਵਾਰੀ ਇਸ ਤਰ੍ਹਾਂ ਹੋਈ ਹੈ ਕਿ ਜਾਂ ਪਹਿਲੀ ਵਾਰ ਤਾਂ ਹੁੰਦੀ ਰਹੀਆਂ ਨੇ?
ਬੈਂਕ ਇੱਥੇ ਅੰਮ੍ਰਿਤਸਰ 'ਚ 10 ਸਾਲ ਤੋਂ ਕਰਵਾ ਰਿਹਾ, ਵੈਸੇ ਆਲ ਇੰਡੀਆ ਪਿਛਲੇ 20 ਸਾਲਾਂ ਤੋਂ ਇਹ ਸਪੋਰਟਸ ਕਰਵਾਈਆਂ ਜਾ ਰਹੀਆਂ ਨੇ। ਇੱਥੇ ਕ੍ਰਿਕਟ ਹੈ, ਫੁੱਟਬਾਲ ਹੈ, ਲਗੋਰੀ ਹੈ, ਟੇਬਲ ਟੈਨਿਸ ਹੈ, ਬੈਡਮਿੰਟਨ ਹੈ, ਹੋਰ ਟਰੈਕ ਐਂਡ ਫੀਲਡ ਹੈ, 12 ਗੇਮਾਂ ਇੱਥੇ ਖੇਲੀਆਂ ਜਾ ਰਹੀਆਂ ਨੇ।
ਖਾਲਸਾ ਕਾਲਜ ਮਸ਼ਹੂਰ ਹੀ ਗੇਮਾਂ ਕਰਕੇ ਹੈ।
ਦੇਣ ਹੈ ਜੀ।
ਇਹ ਦੇਣ ਹੈ ਅੰਮ੍ਰਿਤਸਰ ਦੀ ਧਰਤੀ, ਮਾਝੇ ਦੀ ਧਰਤੀ ਇਹੋ ਜਿਹੀ, ਇੱਥੇ ਹਮੇਸ਼ਾ ਸੂਰਬੀਰ ਪੈਦਾ ਹੋਏ ਨੇ।
ਤੇ ਇਹਦੇ ਵਿੱਚ ਇੱਕ ਮਨੋਰੰਜਨ ਹੋ ਜਾਂਦਾ, ਇੱਕ ਸਿਹਤ ਨੂੰ ਲੈ ਕੇ ਥੋੜ੍ਹਾ ਵਧੀਆ ਚੱਲਦਾ ਹੈ।
ਇਹ ਕਹਿ ਸਕਦੇ ਰਿਫਰੈਸ਼ਮੈਂਟ ਦੀ ਤਰ੍ਹਾਂ ਆ ਤੇ ਥੋੜ੍ਹਾ ਟੈਨਸ਼ਨ ਫਰੀ ਆ। ਜਿੰਨਾ ਬੈਂਕ ਦੇ ਵਿੱਚ ਜਿੰਨਾ ਪ੍ਰੈਸ਼ਰ ਹੁੰਦਾ ਹੈ, ਉਹਨੂੰ ਥੋੜ੍ਹਾ ਰਿਲੀਜ਼ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਹੈ।
ਮੇਰੀ ਐਕਚੁਅਲੀ ਕ੍ਰਿਕਟ ਹੈ ਜੀ। ਮੈਂ ਲਾਈਕ ਆਲਮੋਸਟ ਸ਼ੁਰੂ ਤੋਂ ਕ੍ਰਿਕਟ ਹੀ ਖੇਡਦਾ, ਲਾਈਕ ਮੈਨੂੰ 5 ਸਾਲ ਹੋ ਗਏ ਆ, ਮੈਂ ਪਾਰਟੀਸਪੇਟ ਕਰਦਾ ਕ੍ਰਿਕਟ ਦੇ ਵਿੱਚ ਹੀ ਇੱਥੇ। ਤੋਂ ਸਾਡਾ ਜਸਟ ਹੁਣੇ ਮੈਚ ਹੋ ਕੇ ਹਟਿਆ ਹੈ ਔਰ we have won the match, ਮਤਲਬ ਕਿ ਮੈਚ ਜਿੱਤ ਗਏ ਅਸੀਂ ਆਲਰੇਡੀ ਹੁਣੇ ਜਸਟ, ਹਨਾ। ਤੋ ਵਧੀਆ ਹੈ, ਸਾਰਿਆਂ ਵਾਸਤੇ ਓਪਰਚੁਨਿਟੀ ਹੈ। ਸਾਰੇ ਜਣੇ ਲਾਈਕ ਪੂਰੇ ਜੋਸ਼ ਦੇ ਨਾਲ, ਜਿੱਦਾਂ ਨਾਮ ਹੈ ਇਵੈਂਟ ਦਾ, ਤੋ ਜੋਸ਼ ਦੇ ਨਾਲ ਹੀ ਆਏ ਆ ਸਾਰੇ ਔਰ ਵਧੀਆ ਮਤਲਬ ਕਿ ਸਾਰੇ ਜਣੇ ਖੇਡਣ ਵੀ ਡਏ ਔਰ ਇੰਜੋਏ ਵੀ ਕਰਨ ਡਏ।
ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD 24 channel ਦੇ ਨਾਲ। ਖਾਲਸਾ ਕਾਲਜ ਦੀਆਂ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ, ਜਿੱਥੇ ਕਿ HDFC ਦੀ ਬੈਂਕ ਵੱਲੋਂ ਇੱਕ ਵੱਡਾ ਸਪੋਰਟਸ ਜਿਹੜਾ ਗੇਮ ਰੱਖੀ ਗਈ ਹੈ। ਇੱਥੇ ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਬਟਾਲਾ, ਵੱਖ-ਵੱਖ ਇਲਾਕੇ ਤੋਂ ਜਿਹੜੇ ਸਟਾਫ ਆਏ ਨੇ, ਉਹਨਾਂ ਦੀ ਇੱਥੇ ਗੇਮਾਂ ਕਰਵਾਈ ਜਾਣਗੀਆਂ ਅਤੇ ਜਿਹੜਾ ਸਟ੍ਰੈਸ ਹੈ ਜ਼ਿੰਦਗੀ ਦਾ ਜਿਹੜਾ ਉਹ ਘਟਾਇਆ ਜਾਊਗਾ। ਤੁਸੀਂ ਦੇਖ ਸਕਦੇ ਹੋ, ਚੇਅਰਮੈਨ ਜਿਹੜੇ ਇੰਪਰੂਵਮੈਂਟ ਟਰਸਟ ਦੇ ਨੇ ਜਿਹੜੇ ਸਾਡੇ ਕਰਮਜੀਤ ਸਿੰਘ ਰਿੰਟੂ, ਉਹ ਇੱਥੇ ਆਏ ਨੇ ਮੁੱਖ ਮਹਿਮਾਨ ਵੱਲੋਂ ਅਤੇ ਇੱਥੋਂ ਦੇ ਜਿਹੜੇ ਓਨਰ ਨੇ HDFC bank ਦੇ ਅਮਿਤ ਜੀ, ਉਹਨਾਂ ਵੱਲੋਂ ਜਿਹੜਾ ਕਿ ਭਰਵਾਂ ਸਵਾਗਤ ਕੀਤਾ ਗਿਆ। ਗੱਲਬਾਤ ਜ਼ਰੂਰ ਕਰਾਂਗੇ ਅਮਿਤ ਜੀ ਨਾਲ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲਗਾਤਾਰ ਤੁਹਾਨੂੰ ਜਿਹੜੀਆਂ ਸਾਂਝੀ ਕਰਾਂਗੇ HDFC bank ਦੇ EMPLOYEE ਦੀਆਂ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੀ ਆ ਪ੍ਰੋਗਰਾਮ ਰੱਖਿਆ ਗਿਆ, ਕੀ ਕਹਿਣਾ ਚਾਹੋਗੇ, ਕਿਹੜੇ ਚੀਫ ਗੈਸਟ ਆਏ ਸੀ ਤੇ ਕੀ ਮੋਟਿਵ ਕੀ ਹੈ ਜਿਹੜਾ HDFC bank ਵੱਲੋਂ?
ਇੱਥੇ ਕਰਮਜੀਤ ਸਿੰਘ ਰਿੰਟੂ ਭਾਜੀ ਆਏ ਸੀਗੇ, he is the chairman Improvement Trust ਆਏ ਸੀਗੇ ਤੇ ਉਹ ਸਾਨੂੰ ਸਪੋਰਟ ਕਰਨ ਵਾਸਤੇ ਆਏ ਸੀਗੇ ਕਿ ਜੋ ਇਹ ਇਵੈਂਟ ਕੀਤਾ ਗਿਆ ਹੈ EMPLOYEES ਵਾਸਤੇ, ਇੱਥੇ 1500 ਪਰਿਵਾਰ ਜੋ ਹੈ ਆਏ ਨੇ, EMPLOYEES ਆਏ ਨੇ, ਉਹਨਾਂ ਦੀ ਫੈਮਿਲੀਜ਼ ਆਈਆਂ ਨੇ, ਜੋ ਆ ਕੇ ਇੱਥੇ ਸਪੋਰਟਸ ਪਲੱਸ ਆਪਣੀ ਹੈਲਥ ਵਾਸਤੇ ਜੋ ਵੀ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਤਾਂ ਕਿ ਸਾਰੇ ਜਣੇ ਜੋ ਹੈ ਥੋੜ੍ਹਾ ਅਵੇਅਰ ਹੋ ਜਾਣ ਤੇ ਉਹਨਾਂ ਦੀ ਹੈਲਥ ਵੱਲ ਵੀ ਧਿਆਨ ਦਿੱਤਾ ਜਾ ਸਕੇ ਤੇ ਬਾਕੀ ਚੀਜ਼ਾਂ ਵੱਲ ਐਕਸਟਰਾ ਕਰਿਕੂਲਰ ਐਕਟੀਵਿਟੀ ਜੋ ਸਾਡਾ ਬੈਂਕ ਕਰਦਾ ਰਹਿੰਦਾ ਤੇ ਉਹਦੇ ਕਾਰਨ ਇਹ ਕੀਤਾ ਗਿਆ।
ਇਹ ਦੱਸੋ ਵੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਤਰ੍ਹਾਂ HDFC ਵੱਲੋਂ ਇਸ ਤਰ੍ਹਾਂ ਸਪੋਰਟਸ ਦਾ ਗੇਮਾਂ ਕਰਵਾਉਂਦੇ ਨੂੰ? ਇਹ ਤੇ ਅੰਮ੍ਰਿਤਸਰ ਵਿੱਚ ਪਹਿਲੀ ਵਾਰੀ ਇਸ ਤਰ੍ਹਾਂ ਹੋਈ ਹੈ ਕਿ ਜਾਂ ਪਹਿਲੀ ਵਾਰ ਤਾਂ ਹੁੰਦੀ ਰਹੀਆਂ ਨੇ?
ਬੈਂਕ ਇੱਥੇ ਅੰਮ੍ਰਿਤਸਰ 'ਚ 10 ਸਾਲ ਤੋਂ ਕਰਵਾ ਰਿਹਾ, ਵੈਸੇ ਆਲ ਇੰਡੀਆ ਪਿਛਲੇ 20 ਸਾਲਾਂ ਤੋਂ ਇਹ ਸਪੋਰਟਸ ਕਰਵਾਈਆਂ ਜਾ ਰਹੀਆਂ ਨੇ। ਇਹੋ ਜਿਹੇ ਇਵੈਂਟ ਹੋਰ ਬਾਕੀ ਸਾਰੇ ਵੱਡੇ ਸਿਟੀਜ਼ ਦੇ ਵਿੱਚ ਹੋ ਰਹੇ ਨੇ, ਅਬਾਊਟ 32 ਸਿਟੀਜ਼ ਦੇ ਵਿੱਚ ਇਵੈਂਟ ਹੋ ਰਹੇ ਨੇ।
ਕਿੰਨਾ ਕੁ ਚੰਗਾ ਲੱਗਦਾ ਵਾ, ਕਿੰਨੇ ਕੁ ਜਿਹੜੇ ਪਰਿਵਾਰ ਨੇ HDFC member ਇਸ ਸਪੋਰਟਸ ਵਿੱਚ ਭਾਗ ਲੈਂਦੇ ਨੇ?
ਸਾਰੇ ਬੜੇ ਖੁਸ਼ੀ ਨਾਲ ਪਾਰਟਿਸਿਪੇਟ ਕਰਦੇ ਆ, ਇਸ ਦੀ ਵੇਟ ਕਰਦੇ ਆ, ਆਪ ਪ੍ਰੈਕਟਿਸ ਵਗੈਰਾ ਕਰਦੇ ਆ। ਇੱਥੇ ਪੂਰੇ ਮੈਚ ਹੁੰਦੇ ਨੇ, ਹਾਰ ਜਿੱਤ ਹੋ ਜਾਂਦੀ ਹੈ ਤੇ ਉਹਨਾਂ ਨੂੰ ਮੈਡਲ ਦਿੱਤੇ ਜਾਂਦੇ ਨੇ। ਸ਼ਾਮ ਨੂੰ ਇੱਥੇ ਅਵਾਰਡ ਦਿੱਤੇ ਜਾਣਗੇ ਤੇ ਫਿਰ ਜਿਹੜੇ ਬੰਦੇ ਇੱਥੋਂ ਗੋਲਡ ਮੈਡਲ ਜਿੱਤਣਗੇ, ਬੰਬੇ ਜਾ ਕੇ ਖੇਲਣਗੇ ਆਲ ਇੰਡੀਆ ਲੈਵਲ ਤੇ।
ਕਿਹੜੀ ਕਿਹੜੀ ਗੇਮਾਂ ਜਿਹੜੀਆਂ ਮੇਨ ਅਹਿਮ ਜਿਹੜੀਆਂ ਭਾਗ ਲੈਣਗੇ, ਖਾਸ ਕਰਕੇ ਜਿਹੜੀਆਂ ਗੇਮਾਂ ਨੇ, ਉਹ ਕਿਹੜੀ ਕਿਹੜੀ ਗੇਮਾਂ 'ਚ ਭਾਗ?
ਇੱਥੇ ਕ੍ਰਿਕਟ ਹੈ, ਫੁੱਟਬਾਲ ਹੈ, ਲਗੋਰੀ ਹੈ, ਟੇਬਲ ਟੈਨਿਸ ਹੈ, ਬੈਡਮਿੰਟਨ ਹੈ, ਹੋਰ ਟਰੈਕ ਐਂਡ ਫੀਲਡ ਹੈ। 12 ਗੇਮਾਂ ਇੱਥੇ ਖੇਲੀਆਂ ਜਾ ਰਹੀਆਂ ਨੇ।
ਕੀ ਲੱਗਦਾ ਜਿੱਥੇ 12 ਮਹੀਨੇ ਜਾਂ ਕਹਿ ਲਓ ਵੀ ਸੱਤੇ ਦਿਨ ਜਿਹੜਾ ਕੰਮ ਦਾ ਸਟ੍ਰੈਸ ਰਹਿੰਦਾ ਵਾ, ਕਿਤੇ ਨਾ ਕਿਤੇ ਛੁੱਟੀ ਵਾਲੇ ਦਿਨ ਆ ਜਾਂ ਜਿਹੜੀ ਗੇਮਾਂ ਰੱਖ ਕੇ ਜਿਹੜਾ ਸਟ੍ਰੈਸ ਹੈ ਜਿਹੜਾ ਦਿਮਾਗ ਤੋਂ ਕਿਤੇ ਨਾ ਕਿਤੇ ਘਟ ਜਾਂਦਾ ਕਿਤੇ?
ਦੇਖੋ, ਸਾਡੇ ਬੈਂਕ ਦੀ ਇਹ ਮਾਨਤਾ ਹੈਗੀ ਹੈ ਕਿ ਸਟ੍ਰੈਸ ਨਾਲੋਂ ਫਨ, ਵਰਕ ਵਿਦ ਫਨ ਜੋ ਹੈ ਉਹ ਜ਼ਿਆਦਾ ਇੰਪੋਰਟੈਂਟ ਹੈ। ਇਸ ਕਰਕੇ ਉਸ ਤਰੀਕੇ ਨਾਲ ਕੀਤਾ ਜਾਂਦਾ ਤਾਂ ਕਿ ਲੋਕ ਇੰਜੋਏ ਵੀ ਕਰਨ ਕੰਮ ਖੇਲ ਨੂੰ।
ਤੇ ਮੈਨੂੰ ਦੱਸੋ ਵੀ ਇਸ ਤੋਂ ਬਾਅਦ ਹੁਣ ਅਗਲੇ ਜਿਹੜੀ ਆ ਇਵੈਂਟ ਕਿੱਥੇ ਹੋਣਗੇ, ਖਾਸ ਕਰਕੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਅੱਜ ਅੰਮ੍ਰਿਤਸਰ, ਗੁਰਦਾਸਪੁਰ, ਬਟਾਲਾ ਦੱਸਿਆ ਗਿਆ, ਟੀਮ ਪਰਿਵਾਰ ਇੱਥੇ ਆਏ ਨੇ HDFC bank ਦੇ। ਇਸ ਤੋਂ ਬਾਅਦ ਅਗਲਾ ਪ੍ਰੋਗਰਾਮ ਕਿੱਥੇ ਕੀਤਾ ਜਾਊਗਾ?
ਇਹ ਆਲ ਇੰਡੀਆ ਦੇ ਵਿੱਚ ਚੱਲ ਰਹੇ ਨੇ ਜੀ, ਲਗਾਤਾਰ ਚੱਲੇ ਜਾ ਰਹੇ ਨੇ। ਲੁਧਿਆਣਾ, ਚੰਡੀਗੜ੍ਹ, ਬੰਬੇ, ਇੰਦੌਰ, ਸਾਰੀ ਜਗ੍ਹਾ ਤੇ ਹੋ ਰਹੇ ਨੇ। 30 ਸਿਟੀਜ਼ ਦੇ ਵਿੱਚ ਹੋ ਰਹੇ ਨੇ।
ਅਪੀਲ ਕੀ ਕਰਨਾ ਚਾਹੋਗੇ ਆਪਣੇ ਸਪੋਰਟ ਜਿਹੜੇ ਖਾਸ ਕਰਕੇ HDFC ਮੈਂਬਰਾਂ ਨੇ, ਉਹਨਾਂ ਨੂੰ ਕੀ, EMPLOYEE ਨੂੰ ਕੀ ਅਪੀਲ ਕਰਨਾ ਚਾਹੋਗੇ ਆਪਣੇ ਵੱਲੋਂ?
ਮੈਂ ਇਹੀ ਕਰਨਾ ਚਾਹਾਂਗਾ ਕਿ ਦੇਖੋ, ਸਪੋਰਟਸ ਵੀ ਇੰਪੋਰਟੈਂਟ ਹੈਗਾ ਤੇ work with fun important ਹੈਗਾ। ਜੇ ਅਸੀਂ ਸਟ੍ਰੈਸ ਛੱਡ ਕੇ ਤੇ ਆਪਣਾ ਕੰਮ ਨੂੰ ਜੋ ਹੈ ਮਿਹਨਤ ਨਾਲ ਕਰਾਂਗੇ ਤੇ ਆਪਣਾ ਸਪੋਰਟਸ ਵੱਲ ਤੇ ਹੈਪੀਨੈਸ ਵੱਲ ਧਿਆਨ ਦੇਵਾਂਗੇ ਤੇ I think ਸਾਡੀ ਸਿਹਤਾਂ ਵੀ ਇੰਪਰੂਵ ਹੋ ਸਕਦੀਆਂ ਨੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ HDFC ਦੇ ਜਿਹੜੇ ਓਨਰ ਨੇ, ਜਿਹੜੇ ਅਮਿਤ ਜੀ, ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਕਿਹਾ ਵੀ ਜਿੱਥੇ ਕੰਮ ਦੇ ਨਾਲ ਨਾਲ ਜਿਹੜਾ ਫਨ ਵੀ ਬਹੁਤ ਜ਼ਰੂਰੀ ਹੈ, ਇਸ ਕਰਕੇ ਸਪੋਰਟਸ ਦੇ ਵਿੱਚ ਜਿਹੜਾ ਅਹਿਮ ਧਿਆਨ ਰੱਖਿਆ ਗਿਆ, ਕਿਉਂਕਿ ਸਿਹਤ ਦੇ ਨਾਲ ਜਿਹੜੀਆਂ ਜੁੜੀਆਂ ਗੱਲਾਂ ਨੇ। ਅੱਜ ਇੱਥੇ HDFC EMPLOYEE ਜਿਹੜੇ ਨੇ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਪਹੁੰਚੇ ਨੇ ਤੇ HDFC ਦਾ ਮੋਟਿਵ ਆ ਵੀ ਉਹਨਾਂ ਦੀ ਸਿਹਤ ਦਾ ਧਿਆਨ ਰੱਖਣਾ ਤੇ ਵੱਡੀ ਜਿਹੜੀ ਆ ਮੋਟਿਵ ਲਿਆ ਗਿਆ ਵਾ HDFC bank ਵੱਲੋਂ। ਤੇ ਹੋਰ ਵੀ ਗੱਲਬਾਤ ਕਰਾਂਗੇ, ਜਿੱਥੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ।
ਤਾਂ ਤੁਹਾਨੂੰ ਸਾਂਝੀਆਂ ਕਰ ਰਿਹਾ ਤਸਵੀਰਾਂ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੀਆਂ, ਜਿੱਥੇ HDFC bank ਵੱਲੋਂ ਇੱਕ ਜੋਸ਼ ਪ੍ਰੋਗਰਾਮ ਕਰਾਇਆ ਜਾ ਰਿਹਾ। ਜਿੰਨੇ ਵੀ EMPLOYE ਨੇ ਆਪਣੇ ਉਹਨਾਂ ਦੇ ਅੰਮ੍ਰਿਤਸਰ, ਬਟਾਲਾ, ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਬ੍ਰਾਂਚਾਂ ਦੇ EMPLOYE ਆਪਣੇ ਪਰਿਵਾਰਕ ਮੈਂਬਰਾਂ ਨਾਲ ਪਹੁੰਚੇ ਨੇ। ਇੱਥੇ ਗੇਮਾਂ ਵਿੱਚ ਭਾਗ ਲਿਆ ਜਾ ਰਿਹਾ। ਉਹਨਾਂ ਦਾ ਸਰੀਰ ਚੰਗਾ ਰਹਿਣ ਵਾਸਤੇ ਅਤੇ ਸਿਹਤ ਨਿਰੋਗੀ ਜਿਹੜਾ ਕਿ ਨਵਾਂ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ। ਸਾਡੇ ਨਾਲ ਭਾਈ ਸਾਹਿਬ ਨਾਲ ਨੇ। ਭਾਈ ਸਾਹਿਬ, ਕੀ ਨਾਂ ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ ਪੰਨੂ ਹੈ ਜੀ। ਮੈਂ ਇੱਥੇ ਇੱਕ EMPLOYEE ਹਾਂ ਜੀ ਇੱਥੋਂ ਦਾ। ਤੇ ਮੈਂ ਤਾਂ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਇੱਥੇ ਆਏ ਹੋ, ਕਵਰ ਕਰ ਰਹੇ ਹੋ। ਇਸ ਤਰ੍ਹਾਂ ਜੀ ਬੈਂਕ ਵੱਲੋਂ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਬਹੁਤ ਜ਼ਿਆਦਾ ਬਿਜ਼ੀ ਸ਼ਡਿਊਲ ਹੋਣ ਕਰਕੇ ਕੋਈ ਵੀ EMPLOYEE ਸਿਹਤ ਵੱਲ ਧਿਆਨ ਨਹੀਂ ਦੇ ਪਾਉਂਦਾ। ਤੇ ਇਹ ਪਿਛਲੇ 10 ਤੋਂ 12 ਸਾਲ ਤੋਂ ਇਹ ਹਰ ਸਾਲ ਇਵੈਂਟ ਹੁੰਦਾ, ਇਸੇ ਮਹੀਨੇ 'ਚ ਹੁੰਦਾ, ਜਿੱਥੇ ਫੈਮਲੀਜ਼ ਵੀ ਨਾਲ ਆਉਂਦੀਆਂ ਨੇ। ਸਾਨੂੰ ਅੱਛਾ, ਬੱਚਿਆਂ ਨੂੰ ਬੜਾ ਅੱਛਾ ਐਕਸਪੋਜ਼ਰ ਮਿਲਦਾ ਔਰ ਸਿਹਤ ਦੇ ਪੱਖੋਂ ਬੜਾ ਅੱਛਾ ਹੈ। ਕੁਛ ਸਾਡੇ ਬੰਦੇ ਨੇ ਜਿਹੜੇ ਸਾਰਾ ਸਾਰਾ ਸਾਲ ਇਸ ਇਵੈਂਟ ਦੀ ਵੇਟ ਕਰਨ ਦੀ ਵਜ੍ਹਾ ਨਾਲ ਕਈਆਂ ਨੇ ਕ੍ਰਿਕਟ, ਕਈਆਂ ਨੇ ਹੋਰ ਗੇਮਾਂ ਸ਼ੁਰੂ ਕਰ ਲਈਆਂ ਨੇ ਔਰ ਸਿਹਤ ਉਹਨਾਂ ਦੀ ਅੱਛੀ ਹੋ ਰਹੀ ਹੈ। ਇਸ ਕਰਕੇ ਮੈਂ ਮੈਨੇਜਮੈਂਟ ਦਾ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਬਿਲਕੁਲ ਜੀ ਪੰਨੂ ਸਾਹਿਬ, ਖਾਸ ਕਰਕੇ ਅਸੀਂ ਦੇਖਿਆ ਤੁਸੀਂ ਹਮੇਸ਼ਾ, ਅਸੀਂ ਦੇਖਿਆ ਕੰਮਕਾਰ ਲਈ ਬਿਜ਼ੀ ਹੁੰਦੇ ਹੋ। ਸਾਰਾ ਹਫਤਾ ਤੁਸੀਂ ਕੰਮਕਾਰ, ਸਟ੍ਰੈਸ, ਅਫਸਰਾਂ ਦਾ ਲੋਡ, ਅਫਸਰਾਂ ਦਾ ਪ੍ਰੈਸ਼ਰ ਕਹਿ ਲਈਏ, ਕੰਮਕਾਰ ਦਾ ਪ੍ਰੈਸ਼ਰ ਕਹਿ ਲਈਏ, ਪਰ ਇੱਕ ਦਿਨ ਤੁਹਾਨੂੰ ਮਿਲਦਾ ਇੱਕ ਰਾਹਤ ਵਾਸਤੇ। ਅੱਜ ਖਾਸ ਕਰਕੇ ਸਾਲ 'ਚ ਕਹਿੰਦੇ ਇੱਕ ਦਿਨ ਚੁਣਿਆ ਗਿਆ ਵਾ। ਇੱਥੇ ਅਸੀਂ ਦੇਖਿਆ ਗੇਮਾਂ ਕਰਾਈ ਗਈਆਂ, ਦੌੜਾਂ ਕਰਵਾਈ ਗਈਆਂ ਨੇ, ਜਿਹੜੇ ਹੱਥਾਂ 'ਚ ਕਲਮ ਹੁੰਦੀ ਸੀ ਉਹਨੂੰ ਉਹਨਾਂ ਹੱਥਾਂ 'ਚ ਅੱਜ ਫੁੱਟਬਾਲ ਆ, ਕ੍ਰਿਕਟ ਆ। ਖੇਡ ਕੇ ਗਰਾਊਂਡ 'ਚ ਛੱਡੇ ਨੂੰ ਕਿੰਨਾ ਚਿਰ ਹੋ ਗਿਆ ਤੁਹਾਨੂੰ?
ਵੇਖੋ ਜੀ, ਜੇ ਸਹੀ ਤਰੀਕੇ ਨਾਲ ਗੱਲ ਕਰੀਏ ਤੇ ਤਕਰੀਬਨ 20 ਸਾਲ ਪਹਿਲਾਂ ਕ੍ਰਿਕਟ ਖੇਡਣੀ ਛੱਡੀ ਸੀਗੀ, ਪਰ ਹੁਣ ਜਦੋਂ ਆਏ ਪਹਿਲੇ 5-4 ਸਾਲ ਤੇ ਚਲੋ ਅਸੀਂ ਗੇਮਸ ਪਾਰਟਿਸਪੇਟ ਵੀ ਨਹੀਂ ਕੀਤਾ, ਕਿਉਂਕਿ ਸਾਨੂੰ ਲੱਗਦਾ ਸੀ ਸ਼ਾਇਦ ਅਸੀਂ ਹੁਣ ਖੇਲ ਹੀ ਨਹੀਂ ਸਕਦੇ।
ਨਹੀਂ ਸਕਦੇ, ਸਰੀਰ ਰਹਿ ਗਿਆ।
ਪਰ ਹੌਲੀ ਹੌਲੀ ਜਦੋਂ ਇੱਥੇ ਆ ਕੇ ਉਤਸ਼ਾਹ ਮਿਲਿਆ, ਥੋੜ੍ਹਾ ਆਪਣੇ ਆਪ ਨੂੰ ਸੰਭਾਲਿਆ ਕਿ ਨਹੀਂ ਯਾਰ, ਹਲੇ ਉਮਰ ਵੀ ਕੁਛ ਨਹੀਂ, ਹਲੇ ਅਸੀਂ ਕਰ ਸਕਦੇ ਹਾਂ। ਤੇ ਅੱਜ ਦੀ ਡੇਟ ਦੇ ਵਿੱਚ ਪਰਮਾਤਮਾ ਦੀ ਮਿਹਰ ਨਾਲ ਸਾਨੂੰ ਆਪਣੇ ਆਪ ਨੂੰ ਮਹਿਸੂਸ ਹੋ ਰਿਹਾ ਕਿ ਸਾਡੀ ਬਾਡੀ ਨੂੰ ਇਹਦਾ ਬੜਾ ਬੈਨੀਫਿਟ ਮਿਲਿਆ।
ਕੀ ਲੱਗਦਾ ਜਿਵੇਂ ਪ੍ਰੋਗਰਾਮ ਦਾ ਨਾਂ ਜੋਸ਼ ਰੱਖਿਆ ਗਿਆ ਵਾ ਤੇ ਇੱਥੇ ਨੌਜਵਾਨਾਂ ਜਿਹੜੇ ਸਟਾਫ ਨੇ ਉਹਨਾਂ 'ਚ ਵੀ ਪੂਰਾ ਜੋਸ਼ ਹੈ। ਅਸੀਂ ਦੇਖਿਆ ਭਾਵੇਂ ਜਿਵੇਂ ਤੁਸੀਂ ਦੱਸਦੇ ਹੋ ਵੀ 20-20 ਸਾਲ ਹੋ ਗਏ ਤੁਹਾਨੂੰ ਕ੍ਰਿਕਟ ਛੱਡਿਆਂ ਨੂੰ, ਪਰ ਇੱਥੇ ਜਦੋਂ ਗਰਾਊਂਡਾਂ ਵਿੱਚ ਆਏ ਤੁਹਾਡੀਆਂ ਯਾਦਾਂ ਤਾਜ਼ੀਆਂ ਹੋ ਗਈਆਂ। ਤੁਹਾਡੇ ਅੱਜ ਵੀ ਹੱਥਾਂ 'ਚ ਬੈਟ ਬਾਲ ਦੇਣੀ ਹੈ ਤੇ ਤੁਸੀਂ ਅੱਜ ਵੀ ਚੰਗੇ ਕਿਸੇ ਵਧੀਆ ਪਲੇਅਰ ਨਾਲੋਂ ਵਧੀਆ ਖੇਡੋਗੇ।
ਹਾਂਜੀ, ਬਿਲਕੁਲ ਸਹੀ ਕਹਿ ਰਹੇ ਹੋ ਜੀ ਤੁਸੀਂ। ਬੱਚਿਆਂ 'ਚ ਵੀ ਬੜਾ ਜੋਸ਼ ਹੈ। ਹੁਣ ਕਈ ਤਾਂ ਸਟਾਫ ਹੈ ਜਿਹੜੇ ਅੱਜ ਦੇ ਜੂਨੀਅਰ ਨੇ, ਸਾਡੇ ਬੱਚਿਆਂ ਦੀ ਏਜ ਦੇ ਨੇ, ਬਟ ਮਜ਼ਾ ਆਉਂਦਾ, ਦੁਬਾਰਾ ਲੱਗਦਾ ਕਿ ਜਿਵੇਂ ਅਸੀਂ ਜਵਾਨੀ 'ਚ ਦੁਬਾਰਾ ਆ ਗਏ ਹਾਂ। ਫਿਰ ਇੱਕ ਜਿਹੜਾ ਇਹਨਾਂ ਨੇ ਜਗ੍ਹਾ ਚੁਣੀ ਹੈ ਖਾਲਸਾ ਕਾਲਜ, ਉਹ ਵੈਸੇ ਹੀ ਅੰਮ੍ਰਿਤਸਰ ਦਾ ਜਿਹੜਾ ਜੰਮਪਲ ਹੈ, ਉਹਦੇ ਲਈ ਖਾਲਸਾ ਕਾਲਜ ਇੱਕ ਇਮੋਸ਼ਨਲੀ ਬੜੀ ਅਟੈਚਮੈਂਟ ਹੈ। ਇੱਥੇ ਆ ਕੇ ਕੋਈ ਵੀ ਗੇਮ ਖੇਲਣਾ ਜਾਂ ਟਾਈਮ ਸਪੈਂਡ ਕਰਨਾ ਬੜੀ ਕਿਸਮਤ ਵਾਲਿਆਂ ਨੂੰ ਮਿਲਦਾ। ਇਸ ਕਰਕੇ ਅੱਛੀ ਚੀਜ਼ ਹੈ ਜੀ ਇਹ।
ਕੀ ਲੱਗਦਾ ਨਹੀਂ ਅਸੀਂ ਦੇਖਿਆ ਜਿਸ ਤਰ੍ਹਾਂ ਜੋਸ਼ ਦੀ ਗੱਲ ਕਰੀਏ, ਜਿਹੜੀ ਇਹ ਧਰਤੀ ਆ, ਜਿਹੜੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਨਗਰੀ ਆ, ਖਾਸ ਕਰਕੇ ਖਾਲਸਾ ਕਾਲਜ ਦੀ ਗੱਲ ਕਰੀਏ, ਜਿਹੜਾ ਵੀ ਇੱਥੇ ਖਾਲਸਾ ਕਾਲਜ ਕੋਈ ਗੇਮ ਖੇਡਦਾ ਵਾ, ਕਹਿੰਦੇ ਵੀ ਇੰਨੀ ਕੁ ਧਰਤੀ ਕਰਮਾਂ ਵਾਲੀ, ਕਰਮਾਂ ਵਾਲਾ ਜੀ ਇੱਥੇ ਆਉਂਦਾ ਵਾ ਤੇ ਜਿਹੜਾ ਇੱਥੇ ਖੇਡਿਆ ਵਾ ਤੇ ਗਾਂਹ ਸਪੋਰਟਸ ਤੱਕ ਉਪਲਬਧੀ ਤੱਕ ਪਹੁੰਚਿਆ ਹੋਇਆ।
ਵੇਖੋ ਜੀ, ਇੱਥੇ ਆਪਣੇ ਅੰਮ੍ਰਿਤਸਰ ਤੋਂ ਕਿੰਨੇ ਹੀ ਪਲੇਅਰ ਨਿਕਲ ਚੁੱਕੇ ਨੇ। ਹੁਣ ਇੱਕ ਇੱਕ ਦਾ ਨਾਮ ਲਵਾਂਗੇ ਤੇ ਜਿਹੜਾ ਰਹਿ ਗਿਆ ਉਹਨਾਂ ਨੂੰ ਲੱਗੇਗਾ, ਬਟ ਇਹ ਖਾਲਸਾ ਕਾਲਜ ਦੇ ਵਿੱਚ, ਖਾਲਸਾ ਕਾਲਜ ਮਸ਼ਹੂਰ ਹੀ ਗੇਮਾਂ ਕਰਕੇ ਹੈ।
ਦੇਣ ਹੈ ਜੀ।
ਇਹ ਦੇਣ ਹੈ ਅੰਮ੍ਰਿਤਸਰ ਦੀ ਧਰਤੀ, ਮਾਝੇ ਦੀ ਧਰਤੀ ਇਹੋ ਜਿਹੀ, ਇੱਥੇ ਹਮੇਸ਼ਾ ਸੂਰਬੀਰ ਪੈਦਾ ਹੋਏ ਨੇ ਤੇ ਸੂਰਬੀਰਾਂ ਦੀ ਧਰਤੀ ਆ ਤੇ ਗੇਮਾਂ ਦੇ ਵਿੱਚ ਵੀ ਯੋਧਿਆਂ ਵਾਂਗੂ ਜਿਹੜੇ ਬੰਦੇ ਖੇਡ ਸਕਦੇ, ਉਹ ਖਾਲਸਾ ਕਾਲਜ ਮੈਂ ਤੇ ਸਮਝਦਾ ਜੀ ਪਹਿਲੇ ਨੰਬਰ ਤੇ ਉੱਥੋਂ, ਤੇ ਇਸ ਕਰਕੇ ਸਾਨੂੰ ਤੇ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਅੱਜ ਇੱਥੇ ਆਏ ਹਾਂ।
ਲੱਗਦਾ ਨਹੀਂ ਮਾਝੇ ਦੇ ਮਝੈਲ ਵੀ ਕਿਹਾ ਜਾਂਦਾ, ਕਹਿੰਦੇ ਇੱਥੇ ਮਝੈਲ ਪੈਦਾ ਹੋਏ ਨੇ ਤੇ ਮਝੈਲਾਂ ਨੇ ਆਪਣਾ ਜ਼ਿੰਦਗੀ ਤੇ ਇਤਿਹਾਸ ਵੀ ਰਚਿਆ ਖਾਸ ਕਰਕੇ।
ਵੇਖੋ ਜੀ, ਮਝੈਲ ਆਪਾਂ ਅੱਜ ਕੱਲ੍ਹ ਦੇ ਗਾਣਿਆਂ 'ਚ ਵੀ ਸੁਣਦੇ ਹਾਂ, ਹਰ ਜਗ੍ਹਾ ਸੁਣਦੇ ਹਾਂ ਵੀ ਮਾਝੇ ਵਾਲਿਆਂ ਦੀ ਇੱਕ ਵੱਖਰੀ ਪਛਾਣ ਆ, ਜਿੱਥੇ ਡਟ ਗਏ ਉੱਥੇ ਡਟ ਗਏ। ਇੱਕ ਸਾਡੇ ਕੁਛ ਸੱਜਣ ਨੇ, ਉਹ ਇਹ ਕਹਿੰਦੇ ਹੁੰਦੇ ਨੇ, ਕਹਿੰਦੇ ਜੀ ਮਾਝਾ ਇਕਲੌਤਾ ਇਹੋ ਜਿਹਾ ਇਲਾਕਾ ਹੈ ਜਿਹੜਾ ਲੜਨ ਲਈ ਮਸ਼ਹੂਰ ਹੈ, ਸਿਆਸਤ ਭਾਵੇਂ ਨਾ ਆਉਂਦੀ ਹੋਵੇ, ਪਰ ਜਿੱਥੇ ਅੜ ਗਏ ਅੜ ਗਏ।
ਹਮੇਸ਼ਾ ਕਹਿੰਦੇ ਮਾਝੇ ਵਾਲੇ ਭਾਊ ਮਸ਼ਹੂਰ ਬੜੇ ਨੇ ਆਪਣੇ ਚੀਜ਼ਾਂ ਤੋਂ, ਜਿੱਥੇ ਅੜ ਗਏ ਉੱਥੇ ਡਟ ਗਏ, ਕਹਿੰਦੇ ਪਿੱਛੇ ਨਹੀਂ ਕਦੀ ਪੈਰ ਪੱਟਦੇ ਆਪਣਾ।
ਹਾਂਜੀ, ਬਿਲਕੁਲ ਸਹੀ ਕਹਿ ਰਹੇ ਹੋ ਜੀ। ਆਪਾਂ ਇਤਿਹਾਸ ਹੀ ਗਵਾਹ ਹੈ ਜੀ ਇਸ ਚੀਜ਼ ਦਾ, ਜਿੰਨੇ ਜਿੰਨੇ ਵੱਡੇ ਵੱਡੇ ਸੂਰਬੀਰ ਯੋਧੇ ਇੱਥੋਂ ਹੋਏ ਨੇ, ਜਿੰਦੀਆਂ ਕਈ ਇਤਿਹਾਸ ਦੀਆਂ ਲੜਾਈਆਂ ਜਾਂ ਮੋਰਚੇ ਜਾਂ ਆਜ਼ਾਦੀ ਦੇ ਮੋਰਚੇ ਲੱਗੇ ਨੇ, ਜਾਂ 84 ਵੇਲੇ ਤੁਸੀਂ ਵੇਖ ਲਓ, ਹਰ ਜਗ੍ਹਾ ਤੇ ਜਿਹੜਾ ਯੋਧਿਆਂ ਵਾਂਗ ਨਿੱਤਰਨ ਵਾਲਾ ਪਹਿਲਾ ਜਿਹੜਾ ਇਲਾਕਾ ਸੀ ਉਹ ਮਾਝਾ ਹੀ ਸੀਗਾ ਜੀ।
ਬਿਲਕੁਲ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਹਮੇਸ਼ਾ ਮਾਝੇ ਵਾਲੇ ਭਾਊ ਜਾਣਿਆ ਜਾਂਦਾ ਤੇ ਮਾਝੇ ਵਾਲੇ ਹਮੇਸ਼ਾ ਖੜਕੇ ਡਟਕੇ ਵਾਲੇ ਹੁੰਦੇ ਨੇ। ਅੱਜ ਅੰਮ੍ਰਿਤਸਰ ਦੇ ਖਾਲਸਾ ਕਾਲਜ ਧਰਤੀ ਤੇ ਪਹੁੰਚੇ ਆ, ਬਹੁਤ ਚੰਗਾ ਲੱਗ ਰਿਹਾ ਲੋਕਾਂ ਨੂੰ, ਕਿਉਂਕਿ ਕਰਮਾਂ ਵਾਲੀ ਧਰਤੀ ਆ, ਇੱਥੇ ਹਮੇਸ਼ਾ ਸੂਰਬੀਰ ਯੋਧੇ ਪੈਦਾ ਹੋਏ ਨੇ ਅਤੇ ਖਾਸ ਕਰਕੇ ਇਸ ਕਰਮਾਂ ਵਾਲੀ ਗਰਾਊਂਡ ਦੀ ਗੱਲ ਕਰੀਏ, ਇੱਥੇ ਵੱਡੇ ਵੱਡੇ ਖਿਡਾਰੀ ਜਿਹੜੇ ਪੈਦਾ ਹੋਏ ਨੇ ਤੇ ਵੱਡਾ ਅਹਿਮ ਰੋਲ ਜਿਹੜਾ ਸਾਡੇ ਪੰਜਾਬ ਦਾ ਗੁਰੂ ਰਾਮਦਾਸ ਦੀ ਨਗਰੀ ਦਾ ਜਿਹੜਾ ਹੋਇਆ ਵਾ, ਤੇ ਹਮੇਸ਼ਾ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਮਾਝੇ ਵਾਲੇ ਰਹਿਣਗੇ। ਬਿਲਕੁਲ ਲਗਾਤਾਰ ਤੁਹਾਨੂੰ ਤਸਵੀਰਾਂ ਅਸੀਂ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੀ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਅੱਜ HDFC bank ਵੱਲੋਂ ਸਪੋਰਟਸ ਡੇ ਮਨਾਇਆ ਜਾ ਰਿਹਾ। ਸਪੋਰਟਸ ਦੀਆਂ ਜਿਹੜੀਆਂ ਗੇਮਾਂ ਨੇ ਉਹ ਕਰਵਾਈਆਂ ਜਾ ਰਹੀਆਂ ਨੇ ਅਤੇ ਵੱਖੋ ਵੱਖ-ਵੱਖ ਜਿਹੜੇ ਇਲਾਕਿਆਂ ਦੇ ਲੋਕ ਨੇ, ਜਿਹੜੇ ਸਟਾਫ ਮੈਂਬਰ ਨੇ, ਉਹਨਾਂ ਨੇ ਇਸ ਵਿੱਚ ਭਾਗ ਲਿਆ ਵਾ। ਤੁਸੀਂ ਦੇਖ ਸਕਦੇ ਹੋ ਇੱਥੇ ਕ੍ਰਿਕਟ, ਫੁੱਟਬਾਲ ਤੇ ਹੋਰ ਜਿਹੜੀਆਂ ਗੇਮਾਂ ਨੇ ਇੱਥੇ ਖੇਡੀ ਜਾ ਰਹੀਆਂ ਨੇ ਤੇ ਪਰਿਵਾਰਕ ਮੈਂਬਰ ਜਿਹੜੇ ਨਾਲ ਨੇ, ਤੁਸੀਂ ਦੇਖ ਸਕਦੇ ਹੋ। ਖਾਲਸਾ ਜੀ ਸਾਡੇ ਨਾਲ ਆ, ਗੱਲਬਾਤ ਕਰਾਂਗੇ। ਖਾਲਸਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਥੇ ਪਹੁੰਚੇ ਹੋ ਖਾਲਸਾ ਕਾਲਜ ਵਿੱਚ, ਕੀ ਕਹਿਣਾ ਚਾਹੋਗੇ ਜਿਹੜੀਆਂ ਗੇਮਾਂ HDFC bank ਵੱਲੋਂ ਕਰਾਈ ਜਾ ਰਹੀਆਂ, ਤੁਹਾਡਾ ਇਹ ਬਾਰੇ ਕਹਿਣਾ?
ਬਹੁਤ ਵਧੀਆ ਕਰਾਉਣ ਡੇ ਸਾਰੇ। ਇਹ ਇੱਥੇ ਸਾਰੇ ਗੇਮਾਂ ਕਰਵਾਈਆਂ ਜਾ ਰਹੀਆਂ ਹਨ ਅਤੇ ਬਾਕੀ ਬਹੁਤ ਵਧੀਆ ਚੱਲਣ ਡਿਆ ਮਾਹੌਲ ਚਾਲ।
ਤੁਸੀਂ ਇੱਥੇ ਗੇਮਾਂ ਵੇਖਣ ਆਏ ਹੋ ਜਾਂ ਤੁਹਾਡਾ ਕੋਈ ਸੱਜਣ ਮਿੱਤਰ ਹੈ HDFC bank ਜਿਹੜਾ ਉਹਦੇ ਨਾਲ ਆਏ ਹੋ?
ਮੇਰਾ ਦੋਸਤ ਆਇਆ ਇੱਥੇ, ਤਾਂ ਕਰਕੇ ਉਸ ਦੇ ਨਾਲ ਆਏ।
ਠੀਕ ਹੈ। ਕਦੀ ਵੇਖਿਆ ਕਦੀ ਤੁਸੀਂ ਬੈਂਕ ਵਾਲੇ ਇਸ ਤਰ੍ਹਾਂ ਗੇਮਾਂ ਸਪੋਰਟਸ ਕਰਾਉਂਦੇ ਹੋਣ, ਕਦੀ ਵੇਖਿਆ ਕਦੀ ਕਿ ਜ਼ਿੰਦਗੀ 'ਚ ਪਹਿਲੀ ਵਾਰ ਵੇਖ ਰਹੇ ਹੋ?
ਮੈਂ ਪਹਿਲੀ ਵਾਰੀ ਵੇਖਣ ਡਿਆ ਇੱਥੇ, ਪਹਿਲੀ ਵਾਰੀ ਆਇਆ ਮੈਂ ਵੀ।
ਕੀ ਲੱਗਦਾ ਇਸ ਤਰ੍ਹਾਂ ਹੀ ਜਿਹੜੇ ਬੈਂਕ ਨੇ, ਕਿਉਂ EMPLOYEES ਦੇਖਿਆ ਵੀ ਸਾਰਾ ਹਫ਼ਤਾ ਕੰਮ ਕਰਦੇ ਨੇ, ਇੱਥੇ ਦਿਮਾਗ ਤੇ ਬੋਝ ਹੁੰਦਾ ਵਾ, ਸਟ੍ਰੈਸ ਹੁੰਦਾ ਵਾ, ਕੀ ਲੱਗਦਾ ਸਟ੍ਰੈਸ ਵੀ ਦੂਰ ਹੋ ਜਾਂਦਾ ਕਿਤੇ, ਸਿਹਤ ਜਿਹੜੀ ਹੈ ਚੰਗੀ ਰਹਿੰਦੀ ਇਹਨਾਂ ਦੀ?
ਹਾਂਜੀ, ਖੇਡਾਂ ਨਾਲ ਸਿਹਤ ਬਹੁਤ ਚੰਗੀ ਰਹਿੰਦੀ ਹੈ ਆਪਣੀ, ਸਟ੍ਰੈਸ ਵੀ ਦੂਰ ਹੋ ਸਕਦਾ ਇਹਨਾਂ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਹੋਰ ਵੀ ਬੈਂਕਾਂ ਵਾਲੇ ਨੇ, ਕੀ ਲੱਗਦਾ ਇਸ ਤਰ੍ਹਾਂ ਗੇਮਾਂ ਕਰਾਉਣੀ ਚਾਹੀਦੀਆਂ ਨੇ ਇਹਨਾਂ ਨੂੰ?
ਹਾਂਜੀ, ਵਧੀਆ ਕੰਮ ਆ ਇਹ ਗੇਮਾਂ ਵਾਲਾ ਅਤੇ ਕਰਾਓ ਵੱਧ ਤੋਂ ਵੱਧ। ਠੀਕ, ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਖਾਲਸਾ ਵੀ ਫਤਿਹ। ਬਿਲਕੁਲ ਤੁਸੀਂ ਦੇਖਿਆ ਖਾਲਸਾ ਜਿਹੜੇ ਕਿ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਨੇ, ਉਹਨਾਂ ਵੱਲੋਂ ਇੱਥੇ ਪਹੁੰਚਿਆ ਗਿਆ ਅਤੇ ਉਹਨਾਂ ਵੀ ਕਿਹਾ ਕਿ ਗੇਮਾਂ ਜ਼ਰੂਰ ਹੋਣੀ ਚਾਹੀਦੀਆਂ, ਸਪੋਰਟਸ ਜਿਹੜੀਆਂ ਰਿਲੇਟਡ ਨੇ। ਹੋਰ ਵੀ ਗੱਲਬਾਤ ਜ਼ਰੂਰ ਕਰਾਂਗੇ। ਖਾਲਸਾ ਜੀ, ਕੀ ਨਾਂ ਜੀ ਤੁਹਾਡਾ ਜੀ?
ਗੁਰਪਾਲ ਸਿੰਘ।
ਗੁਰਪਾਲ ਸਿੰਘ ਜੀ, HDFC bank 'ਚ EMPLOYE ਹੋ, ਕਿਹੜੀ ਜਗ੍ਹਾ ਤੇ?
ਮੈਂ ਵਰਪਾਲ ਬ੍ਰਾਂਚ ਐਗਰੀ ਆਰਮ। ਹਾਂਜੀ।
ਠੀਕ ਹੈ। ਤੇ ਮੈਨੂੰ ਦੱਸੋ ਵੀ ਗੇਮਾਂ ਦੀ ਅਸੀਂ ਗੱਲ ਕੀਤੀ ਹੈ, ਅੱਜ ਦਫ਼ਤਰੀ ਕੰਮਕਾਜ ਛੱਡ ਕੇ, ਦਫ਼ਤਰੀ ਸਟਾਈਲ ਛੱਡ ਕੇ ਅੱਜ ਗਰਾਊਂਡਾਂ ਵਿੱਚ ਤੁਹਾਨੂੰ ਉਤਾਰਿਆ ਗਿਆ ਵਾ, ਕੀ ਕਹਿਣਾ ਚਾਹੋਗੇ?
ਨਹੀਂ, ਬਹੁਤ ਵਧੀਆ, ਹਰ ਸਾਲ ਉਪਰਾਲਾ ਕਰਦੇ ਆ, 12ਵਾਂ ਹੈਗਾ ਇਹ, ਤੇ ਇਹਦੇ ਵਿੱਚ ਇੱਕ ਮਨੋਰੰਜਨ ਹੋ ਜਾਂਦਾ, ਇੱਕ ਸਿਹਤ ਨੂੰ ਲੈ ਕੇ ਥੋੜਾ ਵਧੀਆ ਚੱਲਦਾ ਹੈ। ਹਾਂਜੀ।
ਤੇ ਮੈਨੂੰ ਦੱਸੋ ਵੀ ਕਿਹੜੇ ਕਿਹੜੇ ਇਲਾਕਿਆਂ ਦੇ ਟੀਮਾਂ ਨੇ ਭਾਗ ਲਿਆ, ਕਿਹੜੇ ਕਿਹੜੇ ਬੈਂਕਾਂ ਦੇ, ਇਕੱਲੇ ਅੰਮ੍ਰਿਤਸਰ ਦੇ ਕਿ ਵੱਖ ਵੱਖ ਇਲਾਕੇ ਦੀ ਟੀਮਾਂ ਇੱਥੇ ਆਈਆਂ ਨੇ ਪਹਿਲਾਂ?
ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਪੱਟੀ ਤੱਕ ਇੱਥੋਂ ਦੇ ਆਉਂਦੇ ਜਿਹੜੇ ਫੈਸਟੀਵਲ ਸਾਰਿਆਂ ਦਾ ਹੁੰਦਾ ਸਾਂਝਾ ਇੱਥੇ।
ਠੀਕ ਹੈ। ਤੇ ਅਸੀਂ ਦੇਖਿਆ ਪਰਿਵਾਰਕ ਮੈਂਬਰ ਵੀ ਆਏ ਨੇ, ਬੱਚੇ ਤੱਕ ਆਏ ਨੇ, ਘਰ ਦੀ ਫੈਮਿਲੀ ਵੀ ਆਈ ਨੇ, ਕੀ ਕਹਿਣਾ ਚਾਹੋਗੇ ਇੱਥੇ ਵੀ?
ਇਹਦੇ ਵਿੱਚ ਸਾਰੇ ਸਾਰੇ ਪਾਰਟਿਸਿਪੇਟ ਕਰ ਸਕਦਾ, ਬੱਚੇ ਵੀ ਕਰ ਸਕਦੇ ਆ, ਆਪਣੇ EMPLOYE ਦੇ ਨਾਲ ਨਾਲ ਬੱਚੇ ਸਾਰੇ ਪਾਰਟਿਸਿਪੇਟ ਕਰ ਸਕਦੇ ਆ। ਉਹਦੇ ਲਈ ਪਹਿਲਾਂ ਰਜਿਸਟ੍ਰੇਸ਼ਨ ਕਰਾਉਣੀ ਪੈਂਦੀ ਵੀ ਜਿੰਨੇ ਜਿੰਨੇ ਕਰਾਉਣੀ।
ਤੇ ਕਿੰਨਾ ਕੁ ਚੰਗਾ ਲੱਗ ਰਿਹਾ ਜਿਹੜੇ ਦਫ਼ਤਰੀ ਕੰਮ ਕਾਰ ਛੱਡ ਕੇ, ਖਾਸ ਕਰ ਸੰਡੇ ਆ, ਅਸੀਂ ਦੇਖਿਆ ਹਰ ਕੋਈ EMPLOYE ਸੋਚਦਾ ਵੀ ਅੱਜ ਐਤਵਾਰ ਆ, ਲੇਟ ਉੱਠਾਂਗੇ ਅੱਜ, ਪਰ ਲੱਗਦਾ ਤੁਸੀਂ ਅੱਜ ਸਵਖਤੇ ਉੱਠ ਕੇ ਫਿਰ ਗਰਾਊਂਡ ਵੱਲ ਚ ਆਏ ਹੋ, ਕਿ ਲੱਗਦਾ ਕਿਤੇ ਥਕਾਵਟ ਜਿਹੜੀ ਆ, ਥਕੇਵਾ ਕਿਤੇ ਦੂਰ ਹੋ ਗਿਆ ਤੁਹਾਡਾ?
ਮਾਨਸਿਕ ਥਕਾਵਟ ਦੂਰ ਹੋ ਜਾਂਦੀ ਹੈ ਇਹਦੇ ਨਾਲ। ਸਰੀਰਕ ਥਕਾਵਟ ਚਲੋ ਸੰਡੇ ਦਾ ਕਰਕੇ ਕੋਈ ਗੱਲ ਨਹੀਂ, ਪਰ ਮਾਨਸਿਕ ਥਕਾਵਟ ਇੱਕ ਸਾਰਿਆਂ ਨੂੰ ਮਿਲ ਗਿਲ, ਪੁਰਾਣੇ EMPLOYE ਨੂੰ ਮਿਲ ਲਈਦਾ ਵਾ, ਦੂਸਰਾ ਉੱਪਰ ਇੰਜੋਇਮੈਂਟ ਨਾਲ ਹੋ ਜਾਂਦੀ ਹੈ।
ਕਿ ਲੱਗਦਾ ਮਾਨਸਿਕ ਜਿਹੜੀ ਆ ਥਕਾਵਟ ਹੈ ਇਹ ਜ਼ਿਆਦਾ ਸਰੀਰ ਨੂੰ ਨੁਕਸਾਨ ਕਰਦੀ ਆ, ਮਨੋਬਲ ਘਟਾਉਂਦੀ ਆ, ਕੰਮਕਾਰ 'ਚ ਵੀ ਧਿਆਨ ਨਹੀਂ ਰਹਿੰਦਾ, ਪਰ ਜਦੋਂ ਮਾਨਸਿਕ ਥਕਾਵਟ ਦੂਰ ਹੋ ਜਾਂਦੀ ਆ ਤੇ ਬੰਦਾ ਜਿਹੜਾ ਵਾ ਕੰਮਕਾਰ 'ਚ ਤੇਜ਼ ਹੋ ਜਾਂਦਾ।
ਇਹ ਸਹੀ ਹੈ, ਮਾਨਸਿਕ ਥਕਾਵਟ ਜ਼ਿਆਦਾ ਹੁੰਦੀ ਆ, ਸਰੀਰਕ ਥਕਾਵਟ ਕੋਈ ਬੈਂਕਿੰਗ ਦੇ ਵਿੱਚ ਨਹੀਂ ਹੈਗੀ। ਇਸ ਲਈ ਇਹ ਹਰ ਸਾਲ ਉਪਰਾਲਾ ਕਰਦੇ ਆ, ਦੋ ਤਿੰਨ ਫੈਸਟੀਵਲ ਕਰਾਉਂਦੇ ਆ, ਇੱਕ ਜੋਸ਼ ਹੈ, ਹੋਰ ਵੀ ਨਾਲ ਕਰਾਉਂਦੇ ਆ, ਕੋਈ ਸਿੰਗਿੰਗ ਵਗੈਰਾ ਦਾ ਪ੍ਰੋਗਰਾਮ ਵੱਖਰਾ ਚੱਲਦਾ ਵਾ। ਇਹ ਬੈਂਕ ਹਰ ਸਾਲ ਉਪਰਾਲਾ ਕਰਕੇ ਵਧੀਆ ਕਰਦੀ ਆ।
ਤੁਸੀਂ ਅੱਜ ਹੁਣ ਕਿਹੜੀ ਗੇਮ 'ਚ ਭਾਗ ਲਿਆ ਵਾ, ਇੱਥੇ ਕ੍ਰਿਕਟ ਖੇਡ ਰਹੇ ਹੋ, ਕਿਹੜੀ ਤੁਸੀਂ ਗੇਮ ਕਰਾ ਰਹੇ ਹੋ, ਖੇਡ ਰਹੇ ਹੋ?
ਨਹੀਂ, ਕ੍ਰਿਕਟ ਦੇ ਵਿੱਚ ਮੈਂ ਪਾਰਟਿਸਿਪੇਟ ਕੀਤਾ ਸੀ, ਕ੍ਰਿਕਟ ਦੀ ਗੇਮ ਖੇਡੀ ਮੈਂ।
ਠੀਕ ਹੈ। ਤੇ ਹਜੇ ਵੀ ਤੁਹਾਡੇ ਕਈ ਜਿਹੜੇ HDFC bank ਦੇ ਜਾਂ ਹੋਰ ਬੈਂਕਾਂ ਵਾਲੇ ਨੇ, ਉਹਨਾਂ ਨੂੰ ਕੀ ਅਪੀਲ, ਕੀ ਸੁਨੇਹਾ ਦੇਣਾ ਚਾਹੋਗੇ ਆਪਣੇ?
ਨਹੀਂ, ਬਸ ਇਹ ਇੰਜੋਇਮੈਂਟ ਕਰੋ ਆਪਣਾ, ਆਏ ਜਿੱਥੇ ਖੇਡਣ ਲਈ ਗੇਮ ਖੇਡੋ, ਗੇਮ ਦੇ ਵਿੱਚ ਪਾਰਟਿਸਿਪੇਟ ਕੀਤਾ ਜਿੰਨਾ ਆਪਣਾ ਇੰਜੋਏ ਕਰੋ, ਬਸ ਠੀਕ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਵੱਖ-ਵੱਖ ਬ੍ਰਾਂਚਾਂ ਦੇ ਜਿਹੜੇ ਲੋਕ ਨੇ, EMPLOYE ਤੇ ਪਹੁੰਚੇ ਨੇ ਅਤੇ ਉਹਨਾਂ ਦਾ ਕਿਹਾ ਵੀ ਗੇਮਾਂ ਜਿਹੜੀਆਂ ਜ਼ਰੂਰੀ ਨੇ, ਗੇਮਾਂ ਸਾਡੀ ਸਿਹਤ ਵਾਸਤੇ ਬਹੁਤ ਵਧੀਆ ਹੈ। ਇੱਕ ਵਾਲੀਬਾਲ ਵੀ ਤੁਸੀਂ ਦੇਖ ਸਕਦੇ ਹੋ ਖੇਡ ਰਹੇ ਨੇ। ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਬੈਂਕ ਦੇ ਵੱਖ-ਵੱਖ EMPLOYE ਜਿਹੜੇ ਨੇ ਅੱਜ ਗੇਮਾਂ ਦੇ ਵਿੱਚ ਜਿਹੜਾ ਉਤਾਰਿਆ ਗਿਆ ਵਾ। ਤੇ ਤੁਸੀਂ ਦੇਖ ਸਕਦੇ ਹੋ ਪੂਰਾ ਹਫਤਾ ਦਫ਼ਤਰੀ ਕੰਮ ਕਰ ਕਰਕੇ ਇੱਕ ਦਿਨ ਛੁੱਟੀ ਦਾ ਹੁੰਦਾ। ਸਰ ਜੀ, ਕੀ ਕਹਿਣਾ ਚਾਹੋਗੇ? ਸੰਡੇ ਸੀ ਅੱਜ, ਤੁਹਾਨੂੰ ਰੈਸਟ ਘਰੇ ਕਰਨੀ ਸੀ, ਪਰ ਗੇਮਾਂ ਨੂੰ ਉਤਾਰਿਆ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਇੱਕ ਕਹਿ ਸਕਦੇ ਰਿਫਰੈਸ਼ਮੈਂਟ ਦੀ ਤਰ੍ਹਾਂ ਆ ਤੇ ਥੋੜਾ ਟੈਨਸ਼ਨ ਫ੍ਰੀ ਆ। ਜਿੰਨਾ ਬੈਂਕ ਦੇ ਵਿੱਚ ਜਿੰਨਾ ਪ੍ਰੈਸ਼ਰ ਹੁੰਦਾ ਹੈ, ਉਹਨੂੰ ਥੋੜਾ ਰਿਲੀਜ਼ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਹੈ। ਨਹੀਂ, ਵਧੀਆ ਮਾਹੌਲ ਹੈ ਸਾਰਾ ਕੁਛ।
ਕੀ ਲੱਗਦਾ ਸਟ੍ਰੈਸ ਵੀ ਘਟ ਗਿਆ ਵਾ, ਸਰੀਰ ਵੀ ਠੀਕ ਰਿਹਾ ਵਾ? ਜਿਵੇਂ ਅਸੀਂ ਦੇਖਿਆ ਹਰ ਟਾਈਮ ਹਮੇਸ਼ਾ ਹੁੰਦਾ ਵੀ ਟਾਰਗੇਟ ਪੂਰਾ ਕਰਨਾ ਵਾ, ਬੌਸ ਦੀ ਡਾਂਟ ਵੀ ਹੁੰਦੀ ਆ, ਕਿਤੇ ਦੂਰ ਹੋ ਇਹ ਚੀਜ਼ ਦਾ ਮਾਹੌਲ ਤੇ?
ਨਹੀਂ, ਵਧੀਆ ਲੱਗ ਰਿਹਾ ਹੈ। ਹਾਂਜੀ, ਸਾਰੇ ਸਟ੍ਰੈਸ ਫ੍ਰੀ ਨੇ, ਆਪਣਾ ਇੰਜੋਏ ਕਰਨ ਦੇ ਆ, ਆਪਣੀ ਗੇਮ 'ਚ ਜਿਹੜੇ ਮਾਹਿਰ ਹੈਗੇ ਆ, ਵਧੀਆ।
ਤੁਹਾਡੀ ਕਿਹੜੀ ਗੇਮ ਹੈ ਖਾਸ ਕਰਕੇ ਮਨਪਸੰਦ ਹੈ ਤੇ ਤੁਸੀਂ ਕਿਹੜੇ ਬੈਂਕ ਦੇ ਇਲਾਕੇ ਦੇ EMPLOYEE ਹੋ?
ਮੇਰੀ ਵਾਲੀਬਾਲ ਮੈਂ ਕੀਤਾ ਹੈ ਸਿਲੈਕਟ ਤੇ ਮੇਰਾ ਬ੍ਰਾਂਚ ਹੈਗੀ ਡੇਰਾ ਬਾਬਾ ਨਾਨਕ।
ਡੇਰਾ ਬਾਬਾ ਨਾਨਕ।
ਹਾਂਜੀ।
ਵਾਲੀਬਾਲ ਪਹਿਲੋਂ ਖੇਡਿਆ ਨੂੰ ਕਿੰਨਾ ਚਿਰ ਹੋ ਗਿਆ ਵਾ, ਹੁਣ ਬੜੇ ਸਮੇਂ ਬਾਅਦ ਖੇਡਣ ਦੇ ਹੋ, ਕਿਸ ਤਰ੍ਹਾਂ ਲੱਗ ਰਿਹਾ ਚੀਜ਼ ਨੂੰ ਲੈ ਕੇ?
ਇਹ ਖੇਡਿਆਂ ਨੂੰ ਤੇ ਹੋ ਗਏ 10 ਸਾਲ ਹੋ ਗਏ ਨੇ ਖੇਡਿਆਂ ਨੂੰ।
10 ਸਾਲ, 10 ਸਾਲਾਂ ਬਾਅਦ ਖੇਡਣਾ ਚਾਹੀਦਾ ਹੈ।
ਹਾਂਜੀ। ਹਾਂਜੀ, ਚਲੋ ਠੀਕ।
ਠੀਕ ਹੈ, ਬਹੁਤ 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 ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ 10 ਸਾਲਾਂ ਬਾਅਦ ਸਾਡਾ ਵੀਰ ਜਿਹੜਾ ਵਾ ਵਾਲੀਬਾਲ ਖੇਡ ਰਿਹਾ, ਪਰ ਚੰਗਾ ਲੱਗ ਰਿਹਾ ਵਾ ਤੇ ਉਹਨਾਂ ਕਹਿਣਾ ਵੀ ਰਿਫਰੈਸ਼ਮੈਂਟ ਹੋ ਰਹੀ ਆ। ਇਸ ਕਰਕੇ ਇਸ ਤਰ੍ਹਾਂ ਦੇ ਖੇਡਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ। ਕਿਤੇ ਨਾ ਕਿਤੇ ਜਿਹੜਾ ਸਟ੍ਰੈਸ ਆ, ਕਿਤੇ ਦਿਮਾਗ ਤੇ ਜਿਹੜਾ ਪ੍ਰੈਸ਼ਰ ਆ, ਉਹ ਕਿਤੇ ਨਾ ਕਿਤੇ ਘਟਦਾ ਜ਼ਰੂਰ ਆ। ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਤੁਹਾਨੂੰ ਲੋਕਾਂ ਦੇ ਨਾਲ ਇੱਥੇ ਗੱਲਬਾਤ ਕਰਾਉਂਦੇ ਆ ਜਿਹੜੇ ਕਿ ਬੈਂਕ ਦੇ ਵੱਖ-ਵੱਖ EMPLOYEE ਨੇ ਅਤੇ ਇਹਨਾਂ ਵੱਲੋਂ ਅੱਜ ਖੇਡ ਕੇ ਜਿਹੜਾ ਕਿਤੇ ਨਾ ਕਿਤੇ ਮਨੋਰੰਜਨ ਜਿਹੜਾ ਕੀਤਾ ਜਾ ਰਿਹਾ, ਆਪਣੀ ਸਟ੍ਰੈਸ ਜਿਹੜੀ ਘਟਾਈ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਹਰ ਇੱਕ ਇਲਾਕੇ ਦੇ ਨੇ ਲੋਕ ਇੱਥੇ ਪਹੁੰਚੇ ਨੇ ਤੇ ਲੋਕਾਂ ਨਾਲ ਗੱਲਬਾਤ ਵੀ ਕਰ ਰਹੇ ਨੇ। ਲੋਕਾਂ ਦਾ ਇਹੋ ਕਹਿਣਾ ਵੀ ਇਸ ਤਰ੍ਹਾਂ ਦੀਆਂ ਗੇਮਾਂ ਹੋਣੀਆਂ ਵੀ ਚਾਹੀਦੀਆਂ ਨੇ। ਤੁਸੀਂ ਦੇਖ ਸਕਦੇ ਹੋ ਮੈਨੂੰ ਲੱਗਦਾ 10 ਸਾਲਾਂ ਬਾਅਦ ਖੇਡੇ ਨੇ ਪਰ ਭੁੱਲੇ ਨਹੀਂ ਹਜੇ ਵੀ। ਹਜੇ ਵੀ ਗੇਮ ਉਸੇ ਤਰ੍ਹਾਂ ਨੇ, ਹਜੇ ਵੀ ਜੋਸ਼ ਪੂਰਾ ਵਾ। ਭਾਵੇਂ ਹੱਥਾਂ ਵਿੱਚ ਪੈਨ ਆ ਗਏ ਨੇ, ਪਰ ਆਪਣੀ ਗੇਮ ਨੂੰ ਹਜੇ ਵੀ ਸਾਂਭਦੇ ਨੇ, ਹਜੇ ਵੀ ਗੇਮ ਨੂੰ ਉਸੇ ਤਰ੍ਹਾਂ ਹੀ ਚਲਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਹੋਰ ਵੀ ਇੱਥੇ ਨੌਜਵਾਨ ਨੇ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ ਕਿਉਂਕਿ ਹਰ ਕੋਈ ਚਾਹੁੰਦਾ ਗੇਮਾਂ ਦੇ ਨਾਲ ਜੁੜਨਾ, ਹਰ ਕੋਈ ਚਾਹੁੰਦਾ ਗੇਮਾਂ ਦੇ ਪ੍ਰਤੀ ਸੁਚੇਤ ਹੋਣਾ। ਖਾਸ ਕਰਕੇ HDFC bank ਵੱਲੋਂ ਵਧੀਆ ਉਪਰਾਲਾ ਕੀਤਾ ਜਾ ਰਿਹਾ ਜਿਹੜਾ ਅੱਜ ਗੇਮਾਂ ਪ੍ਰਤੀ। ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਜੀ ਗੁਰਸੇਵਕ ਸਿੰਘ ਹੈ ਜੀ।
ਗੁਰਸੇਵਕ ਸਿੰਘ ਜੀ, ਕਿਹੜੀ ਬ੍ਰਾਂਚ ਚੋਂ ਜੀ ਤੇ ਕੀ ਤੁਹਾਡਾ ਅਹੁਦਾ ਕੀ ਹੈ ਜੀ?
ਮੈਂ ਜੀ ਕ੍ਰੈਡਿਟ ਕਾਰਡ ਦੇ ਵਿੱਚ ਸੇਲਸ ਮੈਨੇਜਰ ਹਾਂ ਜੀ। ਮੈਂ ਸਾਰਾ ਮਤਲਬ ਕਿ ਤਰਨ ਤਾਰਨ, ਪੱਟੀ ਤੇ ਅੰਮ੍ਰਿਤਸਰ ਦਾ ਏਰੀਆ ਦੇਖਦਾ ਜੀ, ਹੈਂਡਲ ਕਰਦਾ ਕ੍ਰੈਡਿਟ ਕਾਰਡ।
ਕ੍ਰੈਡਿਟ ਕਾਰਡ ਦੀ ਗੱਲ ਕਰੀਏ, ਬੜਾ ਪ੍ਰੈਸ਼ਰ ਵੀ ਹੁੰਦਾ ਵਾ, ਇੱਕ ਟਾਰਗੇਟ ਵੀ ਤੱਕ ਹੁੰਦਾ। ਕਿ ਲੱਗਦਾ ਜਿਹੜਾ ਥੋੜਾ ਫਰੈਸ਼ਮੈਂਟ ਮਹਿਸੂਸ ਹੋ ਰਹੀ ਆ, ਅੱਜ ਕੋਈ ਟਾਰਗੇਟ ਨਹੀਂ ਆ, ਕੋਈ ਕੁਛ ਨਹੀਂ ਆ, ਅੱਜ ਇਹ ਕਿਸ ਤਰ੍ਹਾਂ ਦੇ ਚੀਜ਼ ਨੂੰ ਗੇਮ ਖੇਡੀ ਜਾ ਰਹੀ ਹੈ?
ਇਹ ਬਹੁਤ ਵਧੀਆ ਉਪਰਾਲਾ ਜੀ, ਲਾਈਕ it should be, ਮਤਲਬ ਕਿ ਸਾਰਿਆਂ ਵਾਸਤੇ ਬਹੁਤ ਵਧੀਆ ਓਪਰਚੁਨਿਟੀ ਵੀ ਆ ਆਪਣਾ, ਮਤਲਬ ਕਿ ਸਾਰੇ ਜਾਣੇ ਆਏ ਇੰਜੋਏ ਕਰਨ ਦਾ ਆ ਔਰ ਰਿਲੈਕਸੇਸ਼ਨ ਤਾਂ ਡੈਫੀਨੇਟਲੀ ਮਿਲਦੀ ਆ ਡੇਲੀ ਰੂਟੀਨ ਦੇ ਕੰਮ ਦੇ ਨਾਲੋਂ, ਹਨਾ? ਤੋ it's a good opportunity for everyone.
ਅਸੀਂ ਦੇਖਿਆ ਜਿਵੇਂ ਰੂਟੀਨ ਹੁੰਦਾ ਵੀ ਸਵੇਰੇ ਆਫਿਸ ਜਾਣਾ, ਸਵੇਰੇ ਸ਼ਾਮੀ ਘਰੇ ਵਾਪਸ ਆ ਜਾਣਾ, ਫਿਰ ਉਹ ਸਟ੍ਰੈਸ, ਬੌਸ ਦੀਆਂ ਡਾਂਟਾਂ, ਬੌਸ ਦੀਆਂ ਝਿੜਕਾਂ, ਸਟ੍ਰੈਸ ਵੀ ਟਾਰਗੇਟ ਨਹੀਂ ਪੂਰਾ ਕੀਤਾ। ਪਰ ਅੱਜ ਹਫਤਾ 10 ਦਿਨ ਇਸ ਤਰ੍ਹਾਂ ਰਿਲੈਕਸ ਮਹਿਸੂਸ ਕਰ ਰਹੇ ਹੋ, ਸੰਡੇ ਦੇ ਨੇ। ਅਸੀਂ ਦੇਖਿਆ ਕਈ ਲੋਕ ਲੇਟ ਉੱਠਦੇ ਨੇ, ਪਰ ਤੁਸੀਂ ਸਵਖਤੇ ਉੱਠੇ ਹੋ ਵੀ ਅੱਜ ਗੇਮਾਂ ਖੇਡਣੀਆਂ ਨੇ। ਕਿਹੜੀ ਗੇਮ ਤੁਸੀਂ ਜਿਹੜੀ ਅੱਜ ਇੱਥੇ ਚੁਣੀ ਆ ਤੇ ਕਿੰਨੇ ਚਿਰ ਤੋਂ ਤੁਸੀਂ ਗੇਮ ਛੱਡੀ ਸੀ? ਖਾਸ ਕਰਕੇ ਤੁਹਾਡੀ ਮਨਪਸੰਦ ਗੇਮ ਹੈ ਕਿਹੜੀ ਆ?
ਮੇਰੀ ਐਕਚੁਅਲੀ ਕ੍ਰਿਕਟ ਹੈ ਜੀ। ਮੈਂ ਲਾਈਕ ਆਲਮੋਸਟ ਸ਼ੁਰੂ ਤੋਂ ਕ੍ਰਿਕਟ ਹੀ ਖੇਡਦਾ, ਲਾਈਕ ਮੈਨੂੰ 5 ਸਾਲ ਹੋ ਗਏ ਆ, ਮੈਂ ਪਾਰਟਿਸਿਪੇਟ ਕਰਦਾ ਕ੍ਰਿਕਟ ਦੇ ਵਿੱਚ ਹੀ ਇੱਥੇ। ਤੋਂ ਸਾਡਾ ਜਸਟ ਹੁਣੇ ਮੈਚ ਹੋ ਗਿਆ ਹਟਿਆ ਹੈ ਔਰ we have won the match, ਮਤਲਬ ਕਿ ਮੈਚ ਜਿੱਤ ਗਏ ਅਸੀਂ ਆਲਰੇਡੀ ਹੁਣੇ ਜਸਟ, ਹਨਾ।
ਠੀਕ ਹੈ।
ਤੋ ਵਧੀਆ ਹੈ, ਸਾਰਿਆਂ ਵਾਸਤੇ ਓਪਰਚੁਨਿਟੀ ਹੈ। ਸਾਰੇ ਜਣੇ ਲਾਈਕ ਪੂਰੇ ਜੋਸ਼ ਦੇ ਨਾਲ, ਜਿੱਦਾਂ ਨਾਮ ਹੈ ਇਵੈਂਟ ਦਾ, ਤੋ ਜੋਸ਼ ਦੇ ਨਾਲ ਹੀ ਆਏ ਆ ਸਾਰੇ ਔਰ ਵਧੀਆ ਮਤਲਬ ਕਿ ਸਾਰੇ ਜਣੇ ਖੇਡਣ ਵੀ ਦਾ ਔਰ ਇੰਜੋਏ ਵੀ ਕਰਨ ਦਾ।
ਕੀ ਲੱਗਦਾ ਜਿਸ ਤਰ੍ਹਾਂ ਜੋਸ਼ ਨਾਲ ਖੇਡ ਰਹੇ ਹੋ, ਇਹੋ ਜੋਸ਼ ਕਿਤੇ ਬਾਅਦ ਇਸ ਤੋਂ ਬਾਅਦ ਕੰਮ 'ਚ ਵੀ ਤਾਂ ਕਰਨਾ ਵਾ, ਬੈਂਕ ਨੂੰ ਹੋਰ ਤਰੱਕੀਆਂ ਵੱਲ ਵੀ ਲੈ ਕੇ ਜਾਣਾ ਬੈਂਕ ਨੂੰ ਰਾਹ 'ਤੇ।
ਹੁੰਦਾ ਹੈ ਜੀ, ਬਿਲਕੁਲ ਹੁੰਦਾ ਹੈ, ਤਾਂ ਹੀ ਤਾਂ ਬੈਂਕ ਗਰੋਥ ਕਰਦੀ ਹੈ, ਨਾ ਹੋਵੇ ਤੇ ਕਿੱਥੋਂ ਕਰੂਗੀ, ਠੀਕ ਹੈ ਨਾ? ਤਾਂ ਜੋਸ਼ ਮਤਲਬ ਕਿ ਹਰ ਚੀਜ਼ ਦੇ ਵਿੱਚ ਹੈ, ਇਹ ਨਹੀਂ ਹੈ, it's a event ਜਿਹਦੇ ਨਾਲ ਮਤਲਬ ਕਿ ਐਨਰਜੀ ਮਿਲਦੀ ਹੈ ਲੋਕਾਂ ਨੂੰ, ਫੇਰ ਬੂਸਟ ਹੁੰਦੇ ਆ ਸਾਰੇ EMPLOYEES, ਹਨਾ? ਤੋ ਲਾਈਕ ਤਾਂ ਕਰਕੇ।
ਠੀਕ ਹੈ।
ਹਾਂ,
ਤੇ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਹੋਰ ਜਿਹੜੇ ਕਲੀਗ ਨੇ, ਆਪਣੇ ਯਾਰ ਦੋਸਤ ਨੇ ਜਿਹੜੇ ਹਜੇ ਨਹੀਂ ਪਹੁੰਚੇ ਇਸ ਗੇਮ ਵਿੱਚ, ਕੀ ਉਹਨਾਂ ਨੂੰ ਅਪੀਲ ਕਰਨਾ ਚਾਹੋਗੇ?
ਬੈਂਕ ਨੇ ਮਤਲਬ ਕਿ ਇੱਕ ਬਹੁਤ ਵਧੀਆ ਇਵੈਂਟ ਆਰਗੇਨਾਈਜ਼ ਕੀਤਾ ਹੈ, ਤੋਂ ਮਤਲਬ ਕਿ ਸਾਰਿਆਂ ਨੂੰ ਆਉਣਾ ਚਾਹੀਦਾ। ਵੈਸੇ ਤਾਂ ਲਾਈਕ ਹੋ ਸਕਦਾ ਕਿ ਕਈ ਆਪਣੇ ਕੰਮਾਂ ਕਾਰਾਂ ਕਰਕੇ, ਲਾਈਕ ਕੋਈ ਵੀ ਕੰਮ ਕਰਕੇ ਨਾ ਆ ਸਕੇ ਹੋਣ, ਤੋ ਬਟ ਮੇਰੀ ਤਾਂ ਸਾਰਿਆਂ ਨੂੰ ਰੈਕਮੈਂਡੇਸ਼ਨ ਹੈ ਕਿ ਸਾਰਿਆਂ ਨੂੰ ਆਉਣਾ ਚਾਹੀਦਾ ਔਰ ਇਸ ਇਵੈਂਟ ਨੂੰ ਇੰਜੋਏ ਕਰਨਾ ਚਾਹੀਦਾ।
ਕੀ ਲੱਗਦਾ ਜਿਵੇਂ 12 ਸਾਲ ਹੋ ਗਏ HDFC ਕਰਾਉਂਦਿਆਂ ਨੂੰ ਇਸ ਤਰ੍ਹਾਂ ਦੀਆਂ ਸਪੋਰਟਸ, ਕੀ ਲੱਗਦਾ ਨਹੀਂ ਕਿਤੇ ਹਰ ਮਹੀਨੇ ਇੱਕ ਦਿਨ ਜ਼ਰੂਰ ਰੱਖਣਾ ਚਾਹੀਦਾ, ਹਫ਼ਤਾ ਨਾ ਸੀ ਇੱਕ ਮਹੀਨੇ 'ਚ ਇੱਕ ਵਾਰ ਜ਼ਰੂਰ ਰੱਖਣਾ ਚਾਹੀਦਾ ਖਾਣ ਗੇਮ 'ਚ?
ਐਕਚੁਅਲੀ ਮਤਲਬ ਕਿ ਇਹੀ ਹੈ ਕਿ ਥੋੜ੍ਹਾ ਜਿਹਾ ਬੈਂਕਿੰਗ ਦਾ ਤੁਹਾਨੂੰ ਵੀ ਪਤਾ ਹੈ ਕਿ ਲਾਈਕ ਜਿਹੜਾ ਲਾਈਫ ਹੈ ਬਹੁਤ ਬਿਜ਼ੀ ਹੁੰਦੀ ਹੈ, ਹੈ ਨਾ? ਤਾਂ ਉਸ ਚੀਜ਼ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਹੈ ਕਿ ਮੈਨੇਜ ਕਰਨਾ ਬਹੁਤ ਔਖਾ ਹੈ, ਸਾਰੇ ਏਰੀਏ ਨੂੰ ਇੱਕ ਥਾਂ 'ਤੇ ਇਕੱਠਾ ਕਰਨਾ, ਲਾਈਕ it's a ਮਤਲਬ ਟਫ ਥਿੰਗ।
ਜ਼ਿਲ੍ਹਾ ਵਾਈਜ਼ ਹੀ ਕਰ ਦੇਣਾ, ਅੰਮ੍ਰਿਤਸਰ ਇਲਾਕੇ ਦਾ ਜ਼ਿਲ੍ਹਾ ਵਾਈਜ਼ ਹੋ ਸਕਦਾ।
ਤੋ ਜ਼ਿਲ੍ਹਾ ਵਾਈਜ਼ ਮਤਲਬ ਕਿ ਇੱਦਾਂ ਹੈ, ਚਲੋ ਸਾਲ ਦੇ ਵਿੱਚ ਅਗਰ ਇੱਕ ਅੱਧਾ ਵੀ ਇੱਦਾਂ ਦਾ ਇਵੈਂਟ ਹੋਵੇ ਤਾਂ it's a great, ਮਤਲਬ ਕਿ ਸਾਰਿਆਂ ਵਾਸਤੇ ਵਧੀਆ ਹੈ।
ਮੈਨੂੰ ਦੱਸੋ ਵੀ ਅੱਜ ਅਸੀਂ ਦੇਖਿਆ ਤਾਜ਼ੀ ਹਵਾ ਵਾ, ਮੌਸਮ ਬੜਾ ਵਧੀਆ ਵਾ। ਅਸੀਂ ਦੇਖਿਆ ਜ਼ਿਆਦਾਤਰ ਜਦੋਂ ਸਵੇਰੇ ਦਫ਼ਤਰ ਆ ਜਾਈਦਾ, ਸਾਰੀ ਏਸੀ ਪੱਖਿਆਂ ਦੀ ਹਵਾ ਵਾ, ਉੱਥੋਂ ਦਾ ਪਾਣੀ, ਅੱਜ ਖੁੱਲ੍ਹੀ ਹਵਾ ਵਾ, ਖੁੱਲ੍ਹੀ ਵਾਤਾਵਰਨ ਮਿਲ ਰਿਹਾ, ਕਿਸ ਤਰ੍ਹਾਂ ਚੰਗਾ ਲੱਗ ਰਿਹਾ ਸੀ ਤੁਸੀਂ ਦੇਖੇ?
ਵਧੀਆ ਹੈ ਜੀ, ਸਾਰੇ ਇੰਜੋਏ ਕਰਨ ਦਾ, ਸਾਰਿਆਂ ਦੇ ਚਿਹਰੇ ਤੁਸੀਂ ਵੇਖਣ ਹੀ ਦਿਆ ਜੀ, ਮਤਲਬ ਕਿ everyone is enjoying this like nature ਔਰ ਅੱਜ ਦਾ ਜੋ ਮਾਹੌਲ ਹੈ, ਠੀਕ ਹੈ, ਇੱਥੇ ਦਾ ਜੋ ਵੀ ਹੈ ਨਾ, ਤੋ ਵੈਦਰ ਵੀ ਇੰਜੋਏ ਕਰਨ ਦਾ ਆ, ਤੋ ਵਧੀਆ ਸ਼ਾਈਨੀ ਡੇ ਹੈ, ਤੋ it's everyone is enjoying.
Family ਵੀ ਕਹਿੰਦੇ ਪਰਿਵਾਰ ਵੀ ਨਾਲ ਲੈ ਕੇ ਆਏ ਨੇ।
ਹਾਂਜੀ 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 ਹਾਂਜੀ, ਪਰਿਵਾਰ ਵੀ ਆਉਂਦਾ ਪਰ ਮੈਂ ਛੜਾ ਹੀ ਹਾਂ।
ਚਲੋ ਲੱਗਦਾ ਅਗਲੇ ਸਾਲ ਤੁਸੀਂ ਖੜੇ ਨਾ ਹੋ, ਅਗਲੇ ਸਾਲ ਤੁਸੀਂ ਵਿਆਹ ਹੋ, ਆਪਣੀ ਫੈਮਿਲੀ ਨਾਲ ਲੈ ਕੇ ਆਓ।
ਹਾਂ, ਅਗਲੀ ਸਾਲ ਹੋ ਸਕਦਾ ਮਾਈਟ ਵੀ ਕਿ ਮੇਰੇ,
ਚਲੋ ਅਸੀਂ ਤੁਹਾਨੂੰ ਅਸੀਂ ਪਰਮਾਤਮਾ ਅਰਦਾਸ ਕਰਦੇ ਹਾਂ ਭਾਈ ਭਰਾ ਦਾ ਵਿਆਹ ਜਲਦੀ ਹੋਵੇ।
ਹਾਂ ਚਲੋ ਪਹੁੰਚਾ ਦਿਓ ਜਿੱਥੇ ਤੱਕ।
ਪੰਜਾਬ ਦੀ ਰੱਬ ਤੋਂ ਮੈਂ ਕਿਹਾ ਹੋ ਗਈ ਆ, ਰੱਬ ਨਾਲ ਸਿੱਧੀ ਗੱਲਾਂ ਆਪਣੀਆਂ।
ਠੀਕ ਹੈ ਜੀ, ਠੀਕ ਹੈ, thank you ਜੀ।
ਓਕੇ ਜੀ, ਓਕੇ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਵੀਰ ਦਾ ਹਜੇ ਵਿਆਹ ਨਹੀਂ ਹੋਇਆ, ਚਲੋ ਵਿਆਹ ਜਲਦੀ ਹੋ ਜਾਊਗਾ ਤੇ ਆਪਣੇ ਪਰਿਵਾਰਕ ਮੈਂਬਰਾਂ ਜ਼ਰੂਰ ਆਊਗਾ। ਭਾਈ ਜੀ, ਕੀ ਨਾਂ ਤੁਹਾਡਾ? ਤੁਸੀਂ ਕਿਹਨਾਂ ਨਾਲ ਆਏ ਹੋ ਇੱਥੇ ਅੱਜ?
ਹਾਂਜੀ, ਅਮਨਦੀਪ ਕੌਰ।
ਹਾਂ, ਇੱਥੇ ਬੁਲਾਏ ਜੀ?
ਹਾਂਜੀ, ਮੈਂ ਆਪਣੇ ਹਸਬੈਂਡ ਨਾਲ ਆਈ ਹਾਂ ਇੱਥੇ, ਉਹਨਾਂ ਦਾ ਟੂਰਨਾਮੈਂਟ ਆ।
ਠੀਕ ਹੈ। ਕਿਹੜੀ ਬ੍ਰਾਂਚ ਨੇ ਤੇ ਕੀ ਨਾਂ ਕੀ ਉਹਨਾਂ ਦਾ?
ਉਹਨਾਂ ਦਾ ਨਾਮ ਸੰਦੀਪ ਸਿੰਘ ਹੈ, HDFC branch ਹੈ।
ਸੰਦੀਪ। ਠੀਕ ਹੈ।
ਹਾਂਜੀ,
ਤੇ ਪਹਿਲੀ ਵਾਰੀ ਤੁਸੀਂ ਇੱਥੇ ਆਏ ਹੋ ਗਰਾਊਂਡ 'ਚ ਪਰਿਵਾਰਕ ਮੈਂਬਰ ਕੇ ਸੈਕਿੰਡ ਟਾਈਮ ਆਏ?
ਟਾਈਮ ਆਏ, Second time.
ਤੇ ਕਿਹੜੀ ਗੇਮ ਰੱਖੀ ਸੰਦੀਪ ਜੀ ਨੇ?
ਉਹਨਾਂ ਨੇ ਕ੍ਰਿਕਟ।
ਕ੍ਰਿਕਟ ਰੱਖੀ।
ਹਾਂਜੀ।
ਤੇ ਤੁਸੀਂ ਨਹੀਂ ਗੇਮ ਕਰੀ, ਤੁਸੀਂ ਅਰਮਾਨ ਨਾਲ ਬੈਠੇ, ਕੋਈ ਬੱਚੇ ਵੀ ਨਾਲ ਆਏ ਨੇ?
ਹਾਂਜੀ, ਆਏ ਹੋਏ ਆ ਬੱਚੇ। ਬੱਚੇ ਵੀ ਇੱਥੇ ਆਪਣੀ ਕੋਈ ਐਕਟੀਵਿਟੀਆਂ ਕਰਦੇ ਆ ਛੋਟੀ ਮੋਟੀਆਂ।
ਬੱਚੇ ਵੀ ਕਰ ਰਹੇ ਨੇ, ਬੱਚੇ ਦੇ ਪਾਪਾ ਵੀ ਕਰ ਰਹੇ ਨੇ, ਪਰ ਤੁਸੀਂ ਆਰਾਮ ਨਾਲ ਬੈਠੇ, ਤੁਸੀਂ ਨਹੀਂ ਕੋਈ ਐਕਟੀਵਿਟੀ ਕੀਤੀ ਇੱਥੇ?
ਨਹੀਂ, ਇੱਥੇ ਹੈ ਹੀ ਨਹੀਂ ਹੈ, ਲੇਡੀਜ਼ ਲਈ ਨਹੀਂ ਹੈ, ਸਪੋਰਟਸ ਲਈ ਕੋਈ ਐਕਟੀਵਿਟੀਜ਼ ਨਹੀਂ ਹੈ। ਹਾਂਜੀ,
ਕੀ ਲੱਗਦਾ ਵੀ ਲੇਡੀ ਵਾਸਤੇ ਵੀ ਐਕਟੀਵਿਟੀ ਰੱਖਣੀ ਚਾਹੀਦੀ ਹੈ ਇਹਨਾਂ ਨੂੰ?
ਹੋਣੀ ਚਾਹੀਦੀ ਹੈ ਲੇਡੀਜ਼ ਵਾਸਤੇ ਵੀ।
ਠੀਕ। ਤੋ ਕਿਸ ਤਰ੍ਹਾਂ ਲੱਗਦਾ ਅੱਜ ਜਿਵੇਂ ਅੱਜ ਪਰਿਵਾਰਕ ਮਾਹੌਲ ਬਣਿਆ ਪਿਆ ਵਾ, ਕੀ ਕਹਿੰਦੇ ਆ, ਬੈਂਕਿੰਗ ਤੋਂ ਰਾਹਤ ਮਿਲੀ ਆ, ਇੱਕ ਦਿਨ ਛੁੱਟੀ ਵਾਲਾ ਆਉਂਦਾ, ਪਰ ਇੱਥੇ ਸਾਰੇ ਪਰਿਵਾਰਕ ਮੈਂਬਰ ਇਕੱਠੇ ਹੋਏ ਨੇ ਅੱਜ।
ਹਾਂਜੀ। ਹਾਂਜੀ, ਵਧੀਆ ਲੱਗ ਰਿਹਾ ਆ, ਦੇਖ ਰਹੇ ਆ ਕਿਵੇਂ ਖੇਲ ਰਹੇ ਆ ਸਾਰੇ। ਮਤਲਬ ਕਿ ਇੱਥੇ ਆ ਕੇ ਵਧੀਆ ਲੱਗਦਾ ਹੈ, ਕੁਝ ਨਾ ਕੁਝ ਐਕਟੀਵਿਟੀ ਬੈਂਕ ਨੂੰ ਦੇਣੀਆਂ ਚਾਹੀਦੀਆਂ ਇੱਦਾਂ ਦੇ। ਹਾਂਜੀ, ਓਪਰਚੁਨਿਟੀ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਪਰਿਵਾਰਕ ਮੈਂਬਰ ਕਿੰਨੇ ਕਿੰਨੇ ਖੁਸ਼ ਨੇ ਅਤੇ ਉਹਨਾਂ ਕਿਹਾ ਵੀ ਕੋਈ ਨਾ ਕੋਈ ਐਕਟੀਵਿਟੀ ਜਿਹੜੀ ਆ ਬੈਂਕ ਨੂੰ ਜ਼ਰੂਰ ਦੇਣੀ ਚਾਹੀਦੀ ਆ, ਜਿਸ ਨਾਲ ਵੱਖਰਾ ਜਿਹੜਾ ਮਾਹੌਲ ਬਣੇ, ਜਿਸ ਨਾਲ ਵੱਖਰੀ ਜਿਹੜੀ ਆ ਗੱਲਬਾਤ ਹੋਏ। ਹੋਰ ਵੀ ਇੱਥੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਇੱਥੇ ਕ੍ਰਿਕਟ ਤੋਂ ਲੈ ਕੇ ਵਾਲੀਬਾਲ, ਫੁੱਟਬਾਲ, ਹਰ ਇੱਕ ਜਿਹੜੀ ਗੇਮ ਇੱਥੇ ਰੱਖੀ ਗਈ ਬੱਚਿਆਂ ਵਾਸਤੇ, ਖਾਸ ਕਰਕੇ ਜਿਹੜੀ ਇਹ ਨੇ ਵੱਖਰੇ ਸਪੋਰਟਸ ਜਿਹੜੀਆਂ ਗੇਮਾਂ ਰੱਖੀਆਂ ਗਈਆਂ ਨੇ ਤੇ ਹਰ ਕੋਈ ਇੱਥੇ ਪਹੁੰਚਿਆ ਵਾ, ਹਰ ਕੋਈ ਆਪਣੇ ਰੁਝਾਨ ਦੇ ਨਾਲ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲਗਾਤਾਰ ਤੁਹਾਨੂੰ ਅੰਮ੍ਰਿਤਸਰ ਦੀਆਂ ਸਾਂਝੀਆਂ ਕਰ ਰਹੇ ਹਾਂ ਖਾਲਸਾ ਕਾਲਜ ਦੀਆਂ, ਜਿੱਥੇ ਕਿ HDFC bank ਵੱਲੋਂ ਜੋਸ਼ ਇੱਕ ਪ੍ਰੋਗਰਾਮ ਕਰਾਇਆ ਜਾ ਰਿਹਾ ਅਤੇ ਉਸ ਦੇ ਤਹਿਤ ਜਿਹੜਾ ਇੱਥੇ ਗੇਮਾਂ ਕਰਵਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਦੌੜਾਂ ਲਗਾਈ ਜਾ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਸਾਰੀ ਦਿਹਾੜੀ ਦਫ਼ਤਰਾਂ ਵਿੱਚ ਕੰਮਕਾਰ ਕਰਕੇ ਅੱਜ ਇੱਥੇ ਵੱਖਰਾ ਜਿਹੜਾ ਦੌੜ ਦਾ ਜਿਹੜਾ ਸਿਸਟਮ ਕਰਾਇਆ ਜਾ ਰਿਹਾ, ਦੌੜ ਲਗਾਈ ਜਾ ਰਹੀ ਆ। ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ HDFC bank ਦੀਆਂ, ਕਿਉਂਕਿ ਦਫ਼ਤਰਾਂ ਵਿੱਚ ਸਾਰੀ ਦਿਹਾੜੀ ਬਹਿ ਬਹਿ ਕੇ ਬੰਦਾ ਕਿਤੇ ਸੁਸਤ ਹੋ ਜਾਂਦਾ, ਪਰ ਇੱਥੇ ਅੱਜ ਲੱਗਦਾ ਕਿਤੇ ਇਹਨਾਂ ਨੂੰ ਚੁਸਤ ਕੀਤਾ ਜਾ ਰਿਹਾ, ਇਹਨਾਂ ਨੂੰ ਗੇਮਾਂ ਦੇ ਨਾਲ ਜੋੜਿਆ ਜਾ ਰਿਹਾ, ਸਪੋਰਟਸ ਦੇ ਨਾਲ ਜੋੜਿਆ ਜਾ ਰਿਹਾ ਅਤੇ ਹਰ ਇੱਕ ਦਾ ਕਹਿਣਾ ਵੀ ਇਸੇ ਤਰ੍ਹਾਂ ਗੇਮਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ ਤਾਂ ਜੋ ਕਿ ਜਿਹੜਾ ਸਪੋਰਟਸ ਨਾਲ ਹਰ ਕੋਈ ਜਿਹੜਾ ਜੁੜ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।